Jalal ਸਾਹਿਬ, ਇਸ ਸਾਈਡ ਪਲੀਜ਼। Jalal ਸਾਹਿਬ, ਸੁਣੋ ਗੱਲ, ਇੱਧਰ ਆ ਜਾਓ ਸਾਹਿਬ, ਇਸ ਜਗ੍ਹਾ ਤੇ ਖੜ ਜਾਓ।
ਦੋ ਕੁਆਂਟਲ ਘਿਓ ਆ ਜੀ, ਇੱਕ ਕੁਆਂਟਲ ਬਦਾਮ ਆ ਜੀ।
ਕਿੰਨੇ?
ਇੱਕ ਕੁਆਂਟਲ ਬਦਾਮ।
ਨਹੀਂ, ਇਹ ਜ਼ਰੂਰੀ ਵੀ ਆ। ਹੁਣ ਜੇ ਘਿਓ ਆਊਗਾ,
ਵਧੀਆ ਜੀ
ਹਾਂ
ਘਿਓ ਆਪਾਂ ਦੇਵਾਂਗੇ, ਚਾਹੇ ਪੰਜ ਕਿਲੋ ਘਿਓ ਦੇ ਦੇਗੇ, ਦੋ ਕਿਲੋ ਘਿਓ ਦਿੱਤਾ, ਉਹ ਕਿਸੇ ਨਾ ਕਿਸੇ ਦੇ ਮੂੰਹ 'ਚ ਪਊਗਾ ਹੀ ਪਊਗਾ।
ਹਾਂ, ਓਪਨ ਤੋਂ ਇਲਾਵਾ ਕੀ ਕਰਾ ਰਹੇ ਹੋ?
ਓਪਨ ਤੋਂ
ਪੈਂਹਠ ਸਤਵੰਜਾ ਪੈਂਹਠ ਸਤਵੰਜਾ ਚਾਲੀ ਪੈਂਹਠ।
ਓਪਨ ਤੋਂ ਇਲਾਵਾ ਦੋ ਦਿਨ ਦਾ ਰੱਖੋਗੇ?
ਹਾਂ,
ਉਹ ਬਣਾਉਂਦੇ ਆਪਾਂ ਸਟੇਜਾਂ ਤੋਂ ਛੇ ਸੌ ਕੁਰਸੀ ਲੱਗੂ ਦੋਵੇਂ ਪਾਸੇ।
ਹਾਂ, ਅੱਛਾ, ਆ ਅੱਛਾ, ਬਣਾਈ ਆ, ਛਾਪ ਹੀ ਦਿੱਤਾ।
ਇੱਥੇ ਇੱਥੇ ਲੱਗਣੀਆਂ ਗੱਡੀਆਂ ਦੋਵੇਂ ਸਕਾਰਪੀਓ ਆ ਖੁੰਝੇ ਚ।
ਦੇਖਿਆ ਨਹੀਂ ਨਕਸ਼ਾ? ਕਿਹਦੇ ਕਿਹਦੇ ਵਾਸਤੇ ਹੈ?
ਇੱਕ ਤਾਂ ਜੀ ਹਾਂ।
ਆਪਾਂ ਨੂੰ ਦੇਣਗੇ ਬਾਈ।
ਹਾਂ,
ਗਲਿਆਰੀ ਮੂਨ ਤੇ ਹੋ ਤੇ ਗਾਇਕ ਉਹ ਕਰਨੀ ਤੇ
ਆ ਦੇ ਗੁਰੂ ਭਗਤ ਦਾ ਨਕਸ਼ਾ। ਐਂ ਫੜਾਇਆ ਜੀ।
ਕਾਂਠੇ ਨਾਲ ਅਜਮੇਰ ਦਾ
ਉਸ ਤੋਂ ਬਾਅਦ ਕਲਾਕਾਰਾਂ ਵਾਲੀ ਆ ਗਈ ਅਹ ਸਿੱਧੂ ਗੁਲਾਬ
ਕਲਾਕਾਰਾਂ ਚ ਕੌਣ ਹੈ?
ਗੁਲਾਬ ਸਿੱਧੂ
ਸਿੱਧੂ ਦੇ ਕਾਫੀ ਜਣੇ ਜੀ ਉਹ।
ਹਾਂ
ਹੱਥ ਚੀਮਾ ਤੇ ਕਰਮ ਵਾਲਾ
ਇੱਥੇ ਆ ਗਈ ਆ ਰੱਖ ਕੇ ਇੱਥੇ ਇੱਥੇ ਆ ਗਈ ਇਹਨਾਂ ਦੀ ਕਮੈਂਟਰੀ।
ਕੀ ਕਹਿੰਦਾ ਇਹ?
ਓਪਨ ਹੋ ਗਿਆ, ਪੈਂਹਠ ਕਿਲੋ ਹੋ ਗਿਆ। ਪੈਂਹਠ ਕਿਲੋ ਨੂੰ ਗਿਆਰਾਂ ਗਿਆਰਾਂ ਕਿਲੋ ਬਦਾਮ ਪਲੱਸ ਰੇਂਜਰ ਸਾਈਕਲ।
ਹਾਂ ਹਾਂ ਹਾਂ, ਪੈਟ ਕੋਲ ਜਵਾਕ ਹੀ ਹੋ ਗਿਆ ਤਾਂ।
ਬੱਚੇ ਆ ਆਪਾਂ ਦੇਖੋ ਆਪਣੀ ਮੇਨ ਸੋਚ ਐਤਕੀ ਆਪਾਂ ਦੋ ਬਾਰੋਂ ਦਾ ਕਰਾਤਾ, ਗਾਂਹ ਨੂੰ ਆਪਾਂ ਇੱਕ ਬਾਰੋਂ ਦਾ ਹੀ ਕਰਾਵਾਂਗੇ।
ਹਾਂ,
ਇੱਕ ਵਾਰ ਹੁੰਦੇ ਰੋਲ ਜਾਂ ਇੱਕ ਵਾਰ
ਠੀਕ ਹੈ। ਤੇ ਉਸ ਤੋਂ ਬਾਅਦ ਫਿਰ ਨਰੋਲ ਹੀ ਕਰ ਦੋਗੇ?
ਉਦੋਂ ਬਾਅਦ ਦੇਖਾਂਗੇ ਵੀ ਕਿੱਦਾਂ ਬਣੂਗਾ, ਵੀ ਇੱਕ ਬਾਰੋਂ ਦਾ ਤਾਂ ਰੱਖਾਂਗੇ ਰੱਖਾਂਗੇ, ਗਾਂਹ ਨੂੰ ਖਾੜੇ ਖੂੜੇ ਲਵਾ ਲਾਂਗੇ।
ਹਾਂ
ਘੱਟੋ ਘੱਟ ਪੰਦਰਾਂ ਤੋਂ ਵੀਹ ਜਿਹੜੇ ਵੱਡੇ ਸਟਾਰ ਨੇ ਉਹ ਆਪਾਂ ਇੱਥੇ ਖੜਾ ਲਾਂਗੇ।
ਹਾਂ ਹਾਂ, ਉਹ ਇਨਵਾਈਟ ਕਰਤੇ ਨੇ ਤੁਸੀਂ ਆਲਰੇਡੀ।
ਕਰਤੇ ਸੈਟਿੰਗ ਕਰਤੀ
ਹਾਂਜੀ ਹਾਂਜੀ, ਤੁਸੀਂ ਵੀ ਨਾਲ ਹੀ ਹੋ ਜੀ।
ਹੂੰ, ਬਹੁਤ ਬਿਲਕੁਲ ਸਹੀ ਗੱਲ ਹੈ। ਬਾਈ ਅਜਮੇਰ ਲੇਟ ਨੇ?
ਦੋ ਚਾਰ ਮਿੰਟਾਂ ਚ ਅਖੰਡ ਪਾਠ ਪ੍ਰਕਾਸ਼ ਹੋਇਆ ਬਾਈ ਦਾ।
ਅਜਮੇਰ ਬਾਈ ਜੀ ਆ ਰਹੇ ਆ, ਉਹਨਾਂ ਦੇ ਘਰੇ ਨਾ ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਹੋਇਆ ਤੇ
ਹਾਂ, ਤੇ ਬਾਈ ਅਜਮੇਰ ਦਾ ਗੋਡਾ ਕਿਵੇਂ ਹੁਣ?
ਬਾਈ ਗੋਡਾ
ਆਪਰੇਸ਼ਨ ਦੂਜੇ ਦਾ ਵੀ ਕਰਾ ਲਿਆ, ਦੂਜਾ ਆਪਰੇਸ਼ਨ
ਹੈ
ਬਾਈ ਦੇ ਤਾਂ ਗੋਡੇ ਗਿੱਟੇ ਮਾੜਾ ਪੁੱਛ ਲਈ ਗਿਆ ਬਾਈ ਜੀ।
ਕਰਾ ਲਿਆ, ਹੁਣ ਗਿੱਟੇ ਦਾ ਆਪਰੇਸ਼ਨ ਕਰਾ ਕੇ ਲਿਆ।
ਹੈ
ਗੋਡੇ ਦਾ ਆਪਰੇਸ਼ਨ ਕਿੱਥੇ ਕਰਾ ਕੇ ਲਿਆ?
ਐ ਜਦੋਂ ਉਹਦੀ ਗੱਲਬਾਤ ਕਰਨ ਲੱਗਿਆ ਕਿ ਬਾਈ ਅਜਮੇਰ ਬਾਈ ਅਸੀਂ ਤੁਹਾਨੂੰ ਯਾਰ ਬਹੁਤ ਛੋਟੇ ਛੋਟੇ ਹੁੰਦੇ ਦੇਖਦੇ ਆ ਰਹੇ ਹਾਂ।
ਹਾਂ
ਕਿ ਯਾਰ ਬਾਈ ਪਹਿਲਾਂ ਤਾਂ ਥੋੜਾ ਗੋਡਾ ਸੀ, ਕਿ ਵੀ ਹੁਣ ਮੈਨੂੰ ਪਤਾ ਲੱਗਿਆ ਵੀ ਤੁਹਾਨੂੰ ਗਿੱਟੇ
ਹਾਂ
ਦੁਬਾਰੇ ਆਪਰੇਸ਼ਨ ਕਰਾਇਆ
ਦਾ ਵੀ ਕਰਾਉਣਾ ਪਿਆ।
ਹਾਂ,
ਪਰਸੋਂ ਤੇ ਫਿਰ
ਵੀ ਥੋੜੇ ਦਿਨ ਪਹਿਲਾਂ ਹੁਣ ਸਪੈਸ਼ਲੀ ਉਹਨੇ ਗਿੱਟੇ ਦਾ ਕਰਾਇਆ, ਉਹ ਤੇ ਕਲੱਚ ਨਹੀਂ ਨੱਪਿਆ ਜਾਂਦਾ ਬਾਹਰ।
ਅੱਛਾ, ਟਰੱਕ ਵਾਲਾ ਹੋ ਗਿਆ ਕੰਮ, ਟਰੱਕ ਵਾਲਾ ਕੰਮ ਨਹੀਂ।
ਉਹਨੇ ਕਿਹਾ ਬਾਈ ਜੀ ਵੀ ਤੁਸੀਂ ਉਹਨੂੰ ਆਪਾਂ ਇਸ ਤਰੀਕੇ ਨਾਲ ਪੇਸ਼ ਕਰਨਾ ਵੀ ਬਾਈ ਜੀ
ਹਾਂ
ਪਤਾ ਨਾ ਲੱਗੇ
ਤੁਸੀਂ ਦੇਖੋ ਵੀ ਅੱਜ ਤੱਕ ਵੀ ਤੁਸੀਂ ਇਹ ਸੱਟਾਂ ਨਾਲ ਜੂਝ ਰਹੇ ਹੋ, ਹਨਾ ਹਨਾ ਵੀ
ਬਿਲਕੁਲ, ਇੱਕ ਖਿਡਾਰੀ ਹੈ ਜਿਹੜਾ ਕਿਵੇਂ ਗਾਹਾਂ ਤੱਕ ਵੀ ਦਿੱਕਤ ਹੈ।
ਵਧੀਆ ਤਰੀਕੇ ਨਾਲ ਪਏ
ਚਲੋ ਆਪਾਂ ਸਾਰੇ ਨਗਰ ਵੱਲੋਂ ਬਾਈ ਅਜਮੇਰ ਨੂੰ ਵਧੀਆ ਕੈਂਠਾ ਜਿਹੜਾ ਲੱਖ ਡੇਢ ਲੱਖ ਰੁਪਏ ਦਾ ਤਿਆਰ ਹੋਊਗਾ,
ਕਾਂਠਾ ਮਾਰ
ਹਾਂ,
ਉਹ ਆਪਾਂ ਬਾਈ ਨੂੰ ਆਪਾਂ ਸਾਰੇ ਪਿੰਡ ਵੱਲੋਂ ਸਨਮਾਨਿਤ ਕਰਾਂਗੇ, ਬਣਦਾ ਵੀ ਆ ਹਨਾ।
ਬਣਦਾ ਵੀ ਬਹੁਤ ਵੱਡਾ ਪਲੇਅਰ
ਆਪਾਂ ਤਾਂ ਚਾਹੁੰਦੇ ਆ ਮਹਾਰਾਜ ਸੁੱਖ ਰੱਖੇ, ਕੋਈ ਚੰਗਾ ਟਾਈਮ ਆ ਗਿਆ ਤਾਂ ਬਾਈ ਨੂੰ ਗੱਡੀ ਗੁੱਡੀ ਦੇਈਏ ਕਦੇ, ਕੋਈ
ਹੱਕ ਵੀ ਸੀ
ਹਾਂ ਹਾਂ ਹਾਂ
ਟਾਈਮ ਆਵੇ ਹਨਾ, ਮਹਾਰਾਜ ਆਪਣੇ ਤੇ ਟਾਈਮ ਲੈ ਕੇ ਆਵੇ, ਕਿਉਂਕਿ ਯਾਰ ਜੇ ਅੱਜ ਕਬੱਡੀ ਜਲਾਲ ਚਾਹ ਟੂਰਨਾਮੈਂਟ ਵੀ ਆ ਤਾਂ ਅਜਮੇਰ ਬਾਈ ਕਰਕੇ
ਹਾਂ
ਸਾਡੇ ਬਾਈ ਗਰਾਊਂਡ ਨਾਲ ਬੰਦੇ ਟੁੱਟ ਗਏ ਸੀਗੇ, ਹੁਣ ਇਹਦੇ ਕਰਕੇ ਟੂਰਨਾਮੈਂਟ ਹੀ ਕਰਾ ਰਹੇ ਆ ਤਾਂ ਬੰਦੇ ਜੁੜਦੇ ਬੰਦੇ ਜੁੜ ਰਹੇ ਆ ਗਰਾਊਂਡ ਨਾਲ,
ਜਮਾਂ ਹੀ ਆ। ਹੁਣ ਯਾਰ ਅਸੀਂ ਸਾਨੂੰ ਆਇਆ ਆ ਜਿਹੜੀ ਪਨੀਰੀ ਆ, ਆ ਜਵਾਕ ਵਧੀਆ ਖੇਡਦੇ ਆ ਸਤਵੰਜਾ ਸਤਵੰਜਾ
ਹਾਂ
ਉਹ ਗਰਾਊਂਡ ਵਧੀਆ ਬਣਾ ਰਹੇ ਆ
ਯਾਰ, ਇਹਨਾਂ ਨੂੰ ਯਾਰ ਚੱਕ ਲਈਏ।
ਹਾਂ
ਚੱਕ ਲਏ ਇਹ ਸਾਹਮਣਾ ਸਾਹਮਣੇ
ਉਧਰ ਅਸੀਂ kabaddi ਦਾ ਗਰਾਊਂਡ ਹੁਣ ਤਿਆਰ ਕਰ ਰਹੇ ਆ ਸਾਰਾ, ਲੱਗੇ ਵੇ ਮਿਸਤਰੀ।
ਇੱਕ ਸਾਨੂੰ ਮਨੀ ਦਾ ਬਹੁਤ ਉਹ ਹੋ ਗਿਆ, ਮਨੀ ਨਾਲ ਇੰਗਲੈਂਡ ਜਾਣੇ ਨਾ ਉਹਨਾਂ ਲਾਸ ਹੀ ਹੋ ਗਿਆ ਆਪਣੇ ਇਲਾਕੇ
ਹਾਂ ਹਾਂ
ਅੱਗੇ ਦੋ ਹਰ ਸਾਲ ਕੈਂਪ ਲੱਗਦਾ ਸੀ।
kabaddi. ਅੱਗੇ ਹਰ ਸਾਲ ਕੈਂਪ ਲੱਗਦਾ ਸੀ ਪ੍ਰਦੀਪ, ਆ ਤੇਰੇ ਪਿੰਡ ਵਾਲੇ ਮੰਦਰ ਮੁੰਦਰ ਹੁਣੀ, ਗੋਗੀ
ਹਾਂ ਹਾਂ,
ਸਾਰੇ
ਗੂਗੀ ਹੁਣੀ
ਸਾਰੇ ਇੱਥੋਂ ਬਣ ਗਏ।
ਸਾਰੇ ਇੱਥੇ ਇੱਥੋਂ ਬਣੇ
ਆ,
ਆਪਣੇ
ਸਾਰੇ ਬੰਦੇ।
ਪਰਮੇ ਪੁਰਮੇ ਵਰਗੇ,
ਨਾ ਦਸ ਕੁ ਸਾਲ ਪਹਿਲਾਂ ਗਰਾਊਂਡ ਨਹੀਂ ਹੁੰਦੇ ਸੀਗੇ ਤੇ ਗਰਾਊਂਡ
ਆ ਕਰਨ ਦਿਆਲਪੁਰ ਵਾਲਾ ਇੱਥੋਂ ਤਿਆਰ ਹੋਇਆ
ਕਰਨ ਦਿਆਲਪੁਰੇ ਵਾਲਾ, ਬਲਕਰਨ ਦਿਆਲਪੁਰ
ਇਕੱਠ ਭਰਿਆ ਹੁੰਦਾ ਸੀ ਮੁੰਡਿਆਂ ਦਾ, ਹੁਣ ਗਰਾਊਂਡ ਹੋ ਗਏ, ਮੁੰਡੇ ਨਹੀਂ ਹੁੰਦੇ।
ਬਲਕਾਰਾ ਰਾਜ ਵਾਲੀ ਸਿੰਮੇ ਹੋਣੀ।
ਬਾਈ
ਤਿਆਰ ਹੋਇਆ ਆਪਣੇ ਸਾਰੇ ਭਗਤਿਆਂ ਵਾਲੇ।
ਨਹੀਂ, ਹੁਣ ਮ- ਮਨੀ ਬਾਈ ਚਲਾ ਗਿਆ ਉਹ ਇੰਗਲੈਂਡ ਹੋ
ਮਨੀ ਉੱਠ ਗਿਆ ਇੰਗਲੈਂਡ। ਹੁਣ ਮੈਂ ਉਹਦੇ ਨਾਲ ਗੱਲ ਕੀਤੀ ਸੀ, ਮੈਂ ਵੀ ਚੱਲ ਵੀ ਆਪਣੀ ਸੋਚ ਇਹ ਆ ਵੀ ਇੱਧਰ ਮੁੰਡਿਆਂ ਮੁੰਡਿਆਂ ਨੂੰ ਇਕੱਠੇ ਕੁੱਠੇ ਕਰਕੇ ਚੱਲ ਕੋ ਬਾਹਰਾਂ ਬੂਹਰਲਿਆਂ ਨੂੰ
ਉਹਦੇ ਨਾਲ ਕਰਦੇ ਆ ਗੱਲ, ਸੱਦਾਂਗੇ ਉਹਨੂੰ।
ਹਾਂ,
ਵੀ ਇੱਧਰ ਦੋ ਚਾਰ ਕੈਂਪ ਲਵਾਏ ਜਾਣ, ਵੀ ਉਹਦੇ ਦੋ ਮਹੀਨੇ ਪੰਜਾਬ ਜਿਹੜੇ
ਟਾਈਮ ਕੱਢ ਲਿਆ।
ਦਿੱਤੇ ਆ।
ਉਹ ਇੰਗਲੈਂਡ ਉਹਦਾ ਲਾਸ ਹੋਣਾ, ਉਹ ਇੱਥੇ ਉਹਨੂੰ ਭਰਪਾਈ ਹੋ ਜੇ ਉਹਦੀ, ਤੇ ਉਹ ਇੱਥੇ ਆ ਕੇ ਉਹ ਵਰਕ ਕਰੇ
ਹਾਂ ਹਾਂ
ਉਹ ਉਹ ਵੀ ਚਾਹੁੰਦਾ ਬਾਈ,
kabaddi 'ਚ।
ਹਾਂ,
ਉਹ ਚਾਹੁੰਦਾ।
ਯਾਰ ਇੱਕ
ਉਹ ਵੀ ਚਾਹੁੰਦਾ, ਆਪ ਵੀ ਚਾਹੁੰਦਾ।
ਉਹ ਵੀ ਚਾਹੁੰਦਾ।
ਉਹਨੇ ਉਹ ਤਾਂ ਮਨ ਹੈ ਇਸ ਚੀਜ਼
ਹਾਂ, ਉਹਨਾਂ ਨਾਲ ਗੱਲ ਹੋਈ ਆ, ਉਹ ਕਹਿੰਦਾ ਮੈਂ ਚਾਹੁੰਦਾ ਵੀ ਮੈਂ ਵੀ ਇੱਧਰ ਮੇਰਾ
ਇੱਕ ਸੀਜ਼ਨ ਦੇ ਕੈਂਪਾਂ 'ਚ ਰੁਪਿੰਦਰ ਇੱਕ ਦੋ ਪਲੇਅਰ ਉੱਠ ਖੜਦੇ ਹੈਗੇ, ਦੋ ਐਵਰੇਜ ਦੋ ਤਿੰਨ ਪਲੇਅਰਾਂ ਦੇ ਜਿਹੜੇ ਜਿਹੜੇ ਗਾਂਹ ਸਟਾਰ ਬਣਨ ਵਾਲੇ ਆ,
ਉਹਨੇ ਪਲੇਅਰ ਭਾਈ ਉਸ ਸਾਲ ਬਹੁਤ ਠਾਇਆ, ਕਿਹੜੇ ਸਾਲ ਤੋਂ ਕੈਂਪ ਲਾਏ ਆ।
ਹਾਂ
ਹਾਂ,
ਜਿਹੜੇ ਸਟਾਰ ਹੁਣ
ਫਿਰ
ਬਾਕੀ ਪ੍ਰਦੀਪ
ਆਪ।
ਇੰਦਰਜੀਤ ਵਰਗੇ ਮਿਹਨਤ ਕਰਾਉਂਦੇ ਆਉਣ ਵਾਲੇ ਆ।
ਹੋਰ ਰਾਇ ਦੇ ਦੇ ਇੱਕ ਗੱਲ ਤੈਨੂੰ ਮੈਂ ਦੱਸਦਾ, ਆਹ ਸਟੇਜ ਹੋ ਗਈ ਵੱਡੀ,
ਹੂੰ ਹਾਂ ਹਾਂ।
ਆ ਜਾਓ।
ਮੈਂ ਮੈਨੂੰ ਤਾਂ ਪਤਾ ਕੀ ਹੁੰਦਾ ਰੁਪਿੰਦਰ, ਜਿਹੜੀਆਂ ਸਟੇਜਾਂ ਚੱਲ ਉਹ ਆਪਣੇ ਉਹ ਪਤਵੰਤਿਆਂ ਲਈ ਜਾਂ ਜਿਹੜੇ ਆਪਣੇ ਇਨਵਾਈਟਡ ਲੋਕ ਹੈ ਉਹਨਾਂ ਵਾਸਤੇ ਆ।
ਆਇਆ ਤੈਨੂੰ ਮੈਂ ਸਮਝਾ। ਹਾਂ, ਮੈਂ ਕਹਿੰਦਾ ਵੀ ਮੈਂ ਤੈਨੂੰ ਦੱਸਤੀ ਗੱਲ, ਜਿਹੜੀ ਗਲਤੀ ਬਰਨਾਲੇ ਹੋ ਗਈ ਉਹ ਦੁਹਰਾਉਣੀ ਨਹੀਂ, ਉਹ ਗਲਤੀ ਹੋਊਗੀ ਨਹੀਂ।
ਹਾਂ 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 ਹਾਂ।
ਆਹ ਸਟੇਜ ਹੋ ਗਈ ਵੱਡੀ, ਆਹ ਜਿਹੜੀ ਜਿਮ ਆ ਉਹ ਆਪਾਂ kabaddi ਤਿੰਨ ਸੌ ਪੈਂਹਠ ਨੂੰ ਦੇ ਦੇਣੀ ਆ।
ਅੱਛਾ, ਅਸੀਂ ਆਪਦਾ ਇੱਥੇ ਸਿਸਟਮ ਲਾ ਸਕਦੇ।
ਜਿਹੜਾ ਸਿਸਟਮ ਤੁਸੀਂ ਇਹਦੇ ਵਿੱਚ ਹੀ ਲਾਉਣਾ, ਨਾਲ ਹੀ ਇੱਧਰ ਗੱਡੀਆਂ ਹੋ ਜਾਣਗੀਆਂ, ਨਾਲ ਹੀ ਇੱਥੇ ਕਮੈਂਟਰੀ ਬਾਕਸ ਹੋ ਜੂ।
ਹਾਂ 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 ਹਾਂ,
ਇੱਕ ਆਹ ਸਟੇਜ ਹੋ ਗਈ ਹਨਾ, ਵੱਡ ਕੋਈ ਆਈ, ਇਹਦੇ ਤੇ ਤਿੰਨ ਸਟੈਪ ਲੱਗਣਗੇ ਐ, ਤਿੰਨ
ਤਿੰਨ ਫੁੱਟ, ਚਾਰ ਫੁੱਟ ਤੇ ਪੰਜ ਫੁੱਟ ਦੇ।
ਠੀਕ ਹੈ।
ਤਿੰਨ ਫੁੱਟ ਤੇ, ਚਾਰ ਫੁੱਟ ਤੇ ਤੇ ਪੰਜ ਫੁੱਟ ਤੇ।
ਹਾਂ
ਇੱਧਰ ਆਈ ਏਡੀ ਹੋ ਗਈ, ਇੱਧਰ ਹੋ ਗਈ ਕਲਾਕਾਰਾਂ ਵਾਲੀ, ਜਿਹੜੇ ਇੱਥੇ ਹੀ ਖਤਮ ਕਰ ਦੇਣਾ।
ਹਾਂ ਹਾਂ, ਇੱਥੇ ਹੀ ਖਤਮ ਹੋ ਗਿਆ ਇੰਨੇ ਏਰੀਆ ਦੇ ਵਿੱਚ ਆਪਣਾ, ਆਪਣੇ ਇਨਵਾਈਟਡ ਲੋਕਾਂ ਦਾ ਇੱਥੇ ਖਤਮ ਕਰਤਾ।
ਆ ਆ ਇਨਵਾਈਟਡ ਆਪਣਾ ਇੱਥੇ ਇੱਥੇ ਸਾਰਾ ਖਤਮ ਆ।
ਹਾਂ,
ਇੱਧਰ ਮੇਨ ਐਂਟਰੀ,
ਆ ਇੱਧਰ ਸਾਰੇ ਇੱਧਰ ਆ ਦੇਖੀ,
ਸਾਰੇ ਫਿਰ ਦਰਸ਼ਕਾਂ ਹਾਂ
ਮੇਨ ਐਂਟਰੀ ਇੱਥੋਂ ਦੀ ਆ,
ਆ ਆ ਥਾਂ ਆਪਣੇ ਕੋਲੇ, ਆਪਣਾ ਜਿਹੜਾ ਗਰਾਊਂਡ ਆ
ਹਾਂ ਹਾਂ
ਇੱਥੋਂ ਸ਼ੁਰੂ।
ਉਹ ਇੱਥੋਂ ਸ਼ੁਰੂ ਹੋਣਾ।
ਹਾਂ
ਆ ਥਾਂ ਆਪਣੇ ਕੋਲੇ ਵਿਹਲਾ,
ਹਾਂ
ਆਹ ਲਾਈਨ ਤੋਂ ਬਾਈ ਇੱਥੋਂ ਸ਼ੁਰੂ ਗਰਾਊਂਡ ਸ਼ੁਰੂ ਹੋ
ਆਪਾਂ ਜਿਹੜਾ ਆਸੇ ਪਾਸੇ ਵੀ ਆਈ
ਹਾਂ
ਗਿਆ।
ਵੀਹ ਫੁੱਟ ਦਾ ਥਾਂ ਰੱਖਿਆ ਵੀ ਵੀਹ ਫੁੱਟ ਜਿਹੜਾ ਘੇਰਾ ਆ, ਜਿਹੜੀ ਲਾਈਨ ਆ, ਫਾਈਨਲ ਲਾਈਨ ਹੁੰਦੀ ਆ ਗਰਾਊਂਡ ਦੀ, ਉਹਦੇ ਤੇ ਜਾਲ ਦੇ ਵਿੱਚ ਵੀਹ ਫੁੱਟ ਦਾ ਦਾਇਰਾ।
ਹਾਂ, ਘੇਰਾ। ਹਾਂ
ਜੇ ਆਪਣੇ ਕੋਲੇ ਇਨ ਕੇਸ ਵੀ ਇਕੱਠ ਜ਼ਿਆਦਾ ਵੱਧ ਗਿਆ, ਆਪਣੇ ਤੋਂ ਨਹੀਂ ਸਮਝਦਾ, ਫੇਰ ਆਪਾਂ ਸਾਈਡ ਤੇ ਮੈਟ ਲਾ
ਹਾਂ ਹਾਂ, ਹਾਂ ਹਾਂ
ਚਾਹ ਲੈ ਲਓ ਬਾਈ
ਕੇ
ਹਾਂ,
ਸਾਰੇ ਜਣੇ, ਆ ਜਾਓ।
ਉੱਥੇ ਬੰਦੇ ਭਾਵਾਂਗੇ।
ਬੈਠਣ ਵਾਸਤੇ
ਜਿਹੜੇ ਦਰਸ਼ਕ ਆਉਣਗੇ ਬਾਹਰਲੇ ਪਿੰਡਾਂ ਤੋਂ ਜਾਂ ਕੋਈ ਹੋਰ,
ਚਾਹ ਚਾਹ ਪੀ ਲਿਆ।
ਨਾ ਚਾਹ ਨਹੀਂ ਪੀਣੀ ਯਾਰ।
ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆਊਗੀ ਯਾਰ।
ਹਾਂ
ਚਲੋ ਬਾਈ ਆ ਜਾਓ, ਚਾਹ ਪੀਣੇ।
ਆ ਯਾਰ ਬਾਈ, ਓਏ ਤੇਰੀ ਆ ਯਾਰ ਜੁੱਤੇ ਲਾਏ ਬਾਈ ਨੇ ਯਾਰ। ਆਪਾਂ ਐਡੇ ਗੰਦੇ ਲੋਕ ਤੇ ਕਿੱਥੇ ਉਹ ਇੱਜ਼ਤ ਕਰ ਰਹੇ ਆ ਯਾਰ, ਨੰਗੇ ਪੈਰ ਆਏ ਆ।
ਸਿੱਖਣੀਆਂ ਪੈਣੀਆਂ।
ਆਪਾਂ ਤਾਂ ਹਜੇ ਮੰਨ ਨਹੀਂ ਰਹੇ ਗਰਾਊਂਡ ਬਣ ਗਿਆ ਉਹ
ਹਾਂ, ਇਹ ਇਹਨਾਂ ਨੇ ਮੰਨਿਆ ਹੋਇਆ ਬਾਈ, ਤਾਂਹੀਓ ਤਾਂ ਅੱਜ ਇੱਥੇ ਪਸੀਨਾ ਡੋਲਿਆ ਵਾ ਬਾਈ ਦਾ।
ਇੱਥੇ ਫਿਰ।
ਹੈ
ਬਾਈ ਕੀ ਹਾਲ ਨੇ ਤੁਹਾਡੇ?
ਲਾਲ ਸਾਹਿਬ,
ਠੀਕ ਹੋ?
ਤੁਹਾਡੇ ਦਰਸ਼ਨ ਹੋ ਗਏ ਭਰਾਵਾਂ ਦੇ।
ਕਿਵੇਂ ਹੋ ਬਾਈ?
ਚੜ੍ਹਦੀ ਕਲਾ।
ਅੱਛਾ ਬਾਈ, ਪਹਿਲਾਂ ਤਾਂ ਤੁਹਾਡਾ ਗੋਡੇ ਗਾਡੇ ਵਾਲਾ ਮਸਲਾ ਜਿਹਾ ਕਿਵੇਂ ਹੈ?
ਸਾਰਾ ਸੱਟਾ ਕੰਮ ਇਹ ਮਾੜੀ ਜਿਹੀ ਰਿਪੇਅਰ ਕਰਾਉਣੀ ਪੈਂਦੀ ਆ, ਪੁਰਾਣੀਆਂ ਹੋ ਗਈਆਂ ਗੱਡੀਆਂ, ਥੋੜੀ ਥੋੜੀ ਰਿਪੇਅਰ ਕੱਢਦੀਆਂ ਰਹਿੰਦੀਆਂ ਸਮੇਂ ਸਮੇਂ ਦੇ ਨਾਲ।
ਨਹੀਂ, ਮੈਂ ਸੁਣਿਆ ਇੱਕ ਨਵੀਂ ਰਿਪੇਅਰ ਪੈ ਗਈ ਹੁਣ।
ਹਾਂ, ਮਾੜੀ ਆਏ ਸਾਲ ਕੋਈ ਨਾ ਕੋਈ ਰਿਪੇਅਰ ਕਰਾਉਣੀ ਪੈਂਦੀ ਆ ਥੋੜੀ ਮੋਟੀ।
ਮੈਂ ਇਹਨੂੰ ਪਹਿਲਾਂ ਦੱਸ ਕੇ ਹਟਿਆ, ਕਹਿੰਦਾ ਬਾਈ ਦੇ ਗੋਡੇ ਕਿਵੇਂ?
ਕਲੱਚ ਨਹੀਂ ਨੱਪਿਆ ਜਾਂਦੇ,
ਦਾ ਸਾਰਾ ਹੀ ਕੰਮ ਬਦਲਣਾ।
ਮੈਂ ਕਿਹਾ ਬਾਈ ਤੋਂ ਹੁਣ ਕਲੱਚ ਨਹੀਂ ਸੀ ਨੱਪਿਆ ਜਾਂਦਾ, ਮੈਂ ਕਿਹਾ ਹੁਣ ਗਿੱਟੇ ਦਾ ਵੀ ਕਰਾਉਣਾ।
ਗਿੱਟੇ ਦਾ ਕਰਾਉਣਾ।
ਮੈਂ ਕਿਹਾ ਕੌਡੀ ਹੁਣ ਤੱਕ ਗਿਫਟ ਦੇਈ ਜਾਂਦੀ ਹੈ ਤੇ
ਉਹ ਗੱਡੀਆਂ ਜਦੋਂ ਪੁਰਾਣੀਆਂ ਹੋ ਜਾਂਦੀਆਂ, ਰਿਪੇਅਰ ਕੱਢਣ ਲੱਗ ਜਾਂਦੀਆਂ ਥੋੜੀ ਥੋੜੀ।
ਉਹ ਜਿਹੜੀ ਸੱਤ ਸੈਕਿੰਡ ਵਾਲੀ ਕੌਡੀ ਸੀ, ਇਹ ਉਹਨੇ ਕਰਾਇਆ ਕੰਮ ਵੈਸੇ,
ਹਾਂ, ਬਸ ਆਈ ਆ ਫਿਰ ਚੱਲਦਾ ਰਹਿੰਦਾ ਕੰਮ।
ਰਿਕਾਰਡ ਵੀ
ਵੱਧ ਕੰਮ ਲੈ ਲਿਆ ਬਈ। ਇਹ ਗੱਲ ਹੈਗੀ ਕਿ ਨਹੀਂ? ਮੈਨੂੰ ਮਤਲਬ ਤੁਸੀਂ ਤਾਂ ਤਜਰਬਾ
ਮੈਂ ਤਾਂ ਆਪ ਸੋਚਦਾ ਹੁੰਦਾ ਵੀ ਯਾਰ ਹਾਲੇ ਤੱਕ kabaddi ਥੋੜੇ ਸਾਲ ਖੇਡਿਆ ਸ਼ਾਇਦ, ਤੇ ਜਿਹੜੇ ਹੁਣ ਬੰਦੇ ਇੰਨਾ ਲੰਮਾ ਖੇਡਦੇ ਆ ਵੀ ਉਹਨਾਂ ਦਾ ਕੀ ਹਾਲ ਜਾਊਗਾ ਨਾ।
ਹੂੰ, ਪਰ ਨਹੀਂ ਹੈ ਤਾਂ ਇਹੀ ਰੀਜ਼ਨ ਹੋ ਸਕਦਾ ਵੀ ਵੱਧ ਕੰਮ ਲੈ
ਹਾਂ,
ਡਾਕਟਰ ਵੀ ਕਹਿੰਦੇ ਹੋਣੇ ਵੀ ਜ਼ਿਆਦਾ
ਲਿਆ।
ਵੱਧ ਕੰਮ ਲੈ ਲਿਆ।
ਚੱਲਦਾ ਚੱਲਣ ਕਰਕੇ।
ਲੋੜ ਤੋਂ ਵੱਧ ਚੱਲ ਗਏ ਗੋਡੇ।
ਹਾਂ
ਹਾਂ, ਪਲੇਅਰ ਚੱਲ ਪਲੇਅਰ ਚੱਲ ਬਹੁਤ ਜਾਂਦਾ ਜੀ।
ਬਾਹਲਾ ਚੱਲ ਗਏ। ਆਈ ਅਸੀਂ ਯਾਰ ਉੱਥੇ ਚਾਵਲੇ ਨੂੰ ਦਿਖਾਉਣ ਗਏ ਸੀ,
ਇੱਧਰ ਬਾਈ ਨੂੰ ਇੱਧਰ ਬਾਈ
ਹੂੰ
ਉਹ ਐਮ ਆਰ I ਜੀ ਦੇਖ ਕੇ ਕਹਿੰਦਾ ਅਜਮੇਰ ਤੇਰੇ ਤਾਂ ਗੋਡੇ ਵੱਧ ਚੱਲ ਗਏ ਆ।
ਚਾਹ ਬਾਈ ਨੂੰ।
ਓਏ ਦੇਖੀ ਦੇਖੀ।
ਸੌਰੀ ਯਾਰ, ਕੋਈ ਨਹੀਂ ਕੋਈ ਨਹੀਂ।
ਹਾਂ, ਕੋਈ
ਲਓ ਬਾਈ, ਪੀਓ ਪੀਓ ਪੀਓ।
ਚਲੋ ਫਿਰ ਹੁਣ ਆਪਾਂ ਗੱਲਬਾਤ ਕਰੀਏ ਕੁਝ ਹੋਰ ਦੋ ਚਾਰ ਮਿੰਟ, ਫਿਰ ਆਪਾਂ ਚੱਲਦੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪ੍ਰਦੀਪ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਤੇ ਅੱਜ ਮੈਂ ਪਹੁੰਚਿਆ ਹੋਇਆ ਜੀ ਜਲਾਲ। ਜਲਾਲ ਪਿੰਡ ਦਾ ਟੂਰਨਾਮੈਂਟ ਹੈ ਜਿਹੜਾ, ਉਹਨੂੰ ਉਹਦੀ ਰੂਪਰੇਖਾ ਜਿਹੜੀ ਅੱਜ ਤਿਆਰ ਕੀਤੀ ਗਈ ਹੈ। ਉਸ ਟੂਰਨਾਮੈਂਟ ਦੇ ਉੱਤੇ ਹੋਊਗਾ ਕੀ ਕੁਝ, ਮੇਰੇ ਲਈ ਲਵੇ ਉਹ ਸਾਰੇ ਹੀ ਉਹ ਆਰਗੇਨਾਈਜ਼ਰ ਨੇ, ਇਹ ਸਾਰੇ ਕਰਵਾਉਣ ਵਾਲੇ ਨੇ ਟੂਰਨਾਮੈਂਟ। ਇੱਕ ਇੱਕ ਚੀਜ਼ ਦੇ ਉੱਤੇ ਅਲੱਗ-ਅਲੱਗ ਬੰਦੇ ਦੀ ਡਿਊਟੀ ਲੱਗੀ ਵੀ ਮੈਨੂੰ ਨਜ਼ਰ ਆ ਰਹੀ ਹੈ, ਨਕਸ਼ਾ ਬਣਾਇਆ ਹੋਇਆ ਔਰ ਉਹ ਸਾਰੀਆਂ ਚੀਜ਼ਾਂ ਤੁਹਾਨੂੰ ਦਿਖਾਉਣੇ ਨੇ, ਤੁਹਾਡੇ ਨਾਲ ਗੱਲਬਾਤ ਕਰਵਾਉਣੇ ਆ। ਬਾਈ ਰੁਪਿੰਦਰ ਬਾਈ, ਅਜਮੇਰ ਬਾਈ, ਪਹਿਲਾਂ ਤਾਂ ਤੁਹਾਨੂੰ ਆਇਆ ਨੂੰ ਕਿੰਨਾ ਟਾਈਮ ਹੋ ਗਿਆ? ਤੁਹਾਡੇ ਨਾਲ ਉਹ ਵੀ ਗੱਲ ਕਰਨੀ ਬਣਦੀ ਹੈ ਨਾ।
ਹੂੰ, ਦੋ ਕੁ ਮਹੀਨੇ ਹੋ ਗਏ।
ਦੋ ਮਹੀਨੇ ਹੋ ਗਏ, ਤਾਂ ਹੁਣ ਆਹ ਟੂਰਨਾਮੈਂਟ ਦੀ ਤਿਆਰੀ ਦੇ ਵਾਸਤੇ ਪੂਰਾ ਟਾਈਮ ਕੱਢ ਲਓਗੇ?
ਹਾਂ,
ਮੈਂ ਅੱਜ ਤਾਂ ਤੁਸੀਂ ਬਿਜ਼ੀ, ਅੱਜ ਤਾਂ ਬਿਜ਼ੀ ਸੀ।
ਪੂਰਾ ਪੂਰਾ ਪੂਰਾ। ਹਾਂ, ਥੋੜਾ ਬਿਜ਼ੀ ਸੀ।
ਹਾਂ, ਅੱਛਾ, ਕੀ ਰੁਪਿੰਦਰ, ਡੇਟਾਂ ਜਿਹੜੀਆਂ ਹੈਗੀਆਂ ਉਹ ਆਪਾਂ ਪਹਿਲਾਂ ਦੱਸ ਦਈਏ।
ਸਭ ਤੋਂ ਪਹਿਲਾਂ ਤਾਂ ਜੀ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਆ kabaddi ਤਿੰਨ ਸੌ ਪੈਂਹਠ ਡਾਟ ਕਾਮ ਤੇ, ਜਿੰਨੇ ਵੀ ਸਾਡੇ ਭਰਾ ਇਸ ਵੀਡੀਓ ਨੂੰ ਵਾਚ ਕਰ ਰਹੇ ਆ। ਸੋ ਟੂਰਨਾਮੈਂਟ ਦੀਆਂ ਜਿਹੜੀਆਂ ਤਰੀਕਾਂ ਹੈਗੀਆਂ ਜੀ, ਉਹ ਉੱਨੀ ਅਤੇ ਵੀਹ ਮਾਰਚ ਆ। ਸੋ ਸਾਡੀ ਸਾਰਿਆਂ ਨੂੰ ਬੇਨਤੀ ਆ ਵੀ ਬਹੁਤ ਸਾਰੇ ਜਿਹੜੇ ਦਰਸ਼ਕਾਂ ਨੂੰ ਇਸ ਗੱਲ ਦੀ ਵੇਟ ਸੀਗੀ ਵੀ ਜਲਾਲ ਦਾ ਟੂਰਨਾਮੈਂਟ ਕਦੋਂ ਆਊਗਾ, ਕਿਉਂਕਿ ਬਾਈ ਅਜਮੇਰ ਵੀ ਐਤਕੀ ਆਇਆ, ਮੈਨੂੰ ਲੱਗਦਾ ਬਾਈ ਦੋ ਸਾਲਾਂ ਬਾਅਦ ਆਇਆ, ਤੇ ਸਾਡੀ ਇਹ ਸੋਚ ਸੀ ਵੀ ਜਦੋਂ ਬਾਈ ਅਜਮੇਰ ਇੱਥੇ ਹੋਵੇ ਤੇ ਉਦੋਂ ਹੀ ਇਹ ਟੂਰਨਾਮੈਂਟ ਜਿਹੜਾ ਅਸੀਂ ਕਰਵਾਈਏ।
ਹਾਂ ਹਾਂ
ਤੇ ਬਾਈ ਹੁਣ ਆਇਆ, ਬਾਈ ਖੁੱਲਾ ਟਾਈਮ ਲੈ ਕੇ ਆਇਆ ਤੇ ਸਾਨੂੰ ਵੀ ਖੁਸ਼ੀ ਆ ਯਾਰ ਬਾਈ, ਸਾਨੂੰ ਐ ਵਿਆਹ ਜਿੰਨਾ ਚਾਅ ਚੜਿਆ ਪਿਆ ਵੀ ਅਸੀਂ ਆਪਦੇ ਪਿੰਡ ਟੂਰਨਾਮੈਂਟ
ਹਾਂ
ਹਾਂ।
ਸਾਰੇ ਭਰਾ ਰਲ ਮਿਲ ਕੇ ਕਰਵਾ ਰਹੇ।
ਹਾਂ, ਸਹੀ ਗੱਲ।
ਹਾਂਜੀ
ਅੱਛਾ ਰੁਪਿੰਦਰ, ਡੇਟ ਤਾਂ ਹੋ ਗਈ ਉਹੀ ਵੀਹ ਮਾਰਚ ਦਾ ਆਪਾਂ ਦਿਨ ਮੰਨ ਲਈਏ, ਪਰ ਉਸ ਇਹ ਵੀਹ ਮਾਰਚ ਹੀ ਕਿਉਂ ਡਿਸਾਈਡ ਕੀਤੀ?
ਜੀ ਜੀ
ਮਤਲਬ ਇਹ ਮੇਰੇ ਲਗਭਗ ਇਹ ਦੋ ਸੀਜ਼ਨ ਜਿਹੜਾ ਹੈਗਾ kabaddi ਦਾ ਖਤਮ ਹੋਣ ਦੇ ਕਿਨਾਰੇ ਮੰਨਿਆ ਜਾ ਸਕਦਾ ਪੰਜਾਬ ਦਾ ਜਿਹੜਾ ਹੈਗਾ, ਤਾਂ ਇਹ ਡੇਟ ਕਿਵੇਂ, ਮਤਲਬ ਉਹ ਇਸੇ ਕਰਕੇ ਵੀ ਬਾਈ ਅਜਮੇਰ ਕਰਕੇ ਹੈ ਜਾਂ ਉਹਦੇ ਵਿੱਚ ਹੋਰ ਵੀ ਕਾਫੀ ਰੀਜ਼ਨ ਹੋਣ?
ਜੀ। ਹਾਂਜੀ, ਉਹਦੇ ਵਿੱਚ ਹੋਰ ਵੀ ਰੀਜਨ ਹੈਗੇ। ਇੱਕ ਤਾਂ ਸਾਰੀਆਂ ਫੈਡਰੇਸ਼ਨਾਂ ਨੇ ਜਿਹੜੀਆਂ ਆਪਣੀਆਂ ਪੰਜਾਬ ਦੀਆਂ, ਉਹਨਾਂ ਦੇ ਮੈਚ ਖਤਮ ਹੋ ਜਾਣੇ ਆ। ਇੱਕ ਜਿਹੜਾ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਲਾ ਮਹੱਲਾ ਹੁੰਦਾ ਜੀ, ਉਹ ਚੌਦਾਂ ਤੇ ਪੰਦਰਾਂ ਮਾਰਚ ਨੂੰ ਹੋ ਰਿਹਾ, ਤੇ ਸਾਡੀ ਸੋਚ ਸੀਗੀ ਵੀ ਅਸੀਂ ਆਪਾਂ ਉਦੋਂ ਬਾਅਦ ਚੋਂ ਕਰਵਾਈਏ, ਤੇ ਇੱਕ ਥੋੜੇ ਜਿਹੇ ਦਿਨ ਵੀ ਉਦੋਂ ਜਿਹੜੇ ਆ ਖੁੱਲ ਜਾਂਦੇ ਆ ਹਨਾ, ਤੇ ਬਾਕੀ ਜਦੋਂ ਜਿਹੜਾ ਕੰਮ ਹੋਣਾ ਹੁੰਦਾ ਤੇ ਉਹ ਉਦੋਂ ਹੀ ਹੋਣਾ ਹੁੰਦਾ ਹਨਾ, ਤੁਹਾਨੂੰ ਪਤਾ ਜੀ।
ਹਾਂਜੀ, ਹਾਂ, ਠੀਕ ਹੈ, ਹੂੰ, ਹਾਂ, ਬਿਲਕੁਲ ਬਿਲਕੁਲ ਸਹੀ। ਅੱਛਾ, ਹੁਣ ਜਿਹੜੀ ਜੇ ਤਿਆਰੀ ਤਾਂ ਰੱਖੀ ਹੈ, ਕੀ ਪ੍ਰਾਈਜ਼ ਰੱਖ ਲਏ, ਕਿਹੋ ਜਿਹੀਆਂ ਟੀਮਾਂ ਆਉਣਗੀਆਂ, ਉਹਦੀ ਖੁੱਲ੍ਹ ਕੇ ਜੇ ਜਾਣਕਾਰੀ ਦਿਓ ਤਾਂ ਕਿ ਜਿਹੜੇ ਦੇਖਣ ਵਾਲੇ ਉਹਨਾਂ ਨੂੰ ਇਹ ਪਤਾ ਲੱਗ ਜਾਵੇ।
ਹਾਂਜੀ, ਆਪਾਂ ਸਭ ਤੋਂ ਪਹਿਲਾਂ ਤਾਂ ਰੱਖੀ ਹੋਈ ਹੈ ਜੀ ਚਾਲੀ ਕਿਲੋ।
ਹਾਂ
ਚਾਲੀ ਕਿਲੋ ਦੇ ਵਿੱਚ ਪੰਜ ਹਜ਼ਾਰ, ਚਾਰ ਹਜ਼ਾਰ, ਬੈਸਟ ਰੇਡਰ ਤੇ ਸਟਾਪਰ ਨੂੰ ਸੱਤ ਸੱਤ ਕਿਲੋ ਘਿਓ ਦੇ ਨਾਲ ਸਨਮਾਨ ਕੀਤਾ ਜਾਊਗਾ ਜੀ।
ਹੂੰ ਹੂੰ
ਉਸ ਤੋਂ ਬਾਅਦ ਸਤਵੰਜਾ ਕਿਲੋ ਹੈ ਜੀ।
ਹੂੰ
ਸਤਵੰਜਾ ਕਿਲੋ ਦੇ ਵਿੱਚ ਬਾਰਾਂ ਹਜ਼ਾਰ ਤੇ ਅੱਠ ਹਜ਼ਾਰ ਪ੍ਰਾਈਜ਼ ਹੋਊਗਾ, ਤੇ ਦਸ ਦਸ ਕਿਲੋ ਬੈਸਟ ਰੇਡਰ ਤੇ ਸਟਾਪਰ ਨੂੰ ਜਿਹੜਾ ਉਹ ਘਿਓ ਦਿੱਤਾ ਜਾਊਗਾ।
ਹੂੰ
ਤੇ ਇਸ ਤੋਂ ਬਾਅਦ ਪੈਂਹਠ ਕਿਲੋ ਆ ਜੀ। ਪੈਂਹਠ ਕਿਲੋ ਦੇ ਵਿੱਚ ਇੱਕੀ ਹਜ਼ਾਰ ਤੇ ਪੰਦਰਾਂ ਹਜ਼ਾਰ ਦੋ ਬਾਹਰੋਂ ਹੋਣਗੇ। ਬੈਸਟ ਰੇਡਰ ਤੇ ਜਾਫੀ ਨੂੰ ਗਿਆਰਾਂ ਕਿਲੋ ਬਦਾਮ, ਗਿਆਰਾਂ ਗਿਆਰਾਂ ਕਿਲੋ ਪਲੱਸ ਰੇਂਜਰ ਸਾਈਕਲ।
ਹੂੰ
ਤੇ ਉਸ ਤੋਂ ਬਾਅਦ kabaddi ਓਪਨ ਦੋ ਬਾਹਰੋਂ ਸੋਲਾਂ ਟੀਮਾਂ ਬੁੱਕ ਕੀਤੀਆਂ ਹੋਈਆਂ, ਲੱਖ ਪਝੱਤਰ ਦੇ ਨਾਲ ਬੈਸਟ ਰੇਡਰ ਤੇ ਜਾਫੀ ਨੂੰ ਜਿਹੜਾ ਉਹ ਮੋਟਰਸਾਈਕਲ ਦਿੱਤੇ ਜਾਣਗੇ।
ਹੂੰ ਹੂੰ
ਤੇ ਸਾਡੇ ਤਿੰਨ ਸਨਮਾਨ ਆ ਜੀ ਜਿਹੜੇ ਵੱਡੇ ਆ, ਸਾਨੂੰ ਉਹਨਾਂ ਸਨਮਾਨਾਂ ਦੀ ਵੀ ਬੜੀ ਖੁਸ਼ੀ ਆ। ਸਭ ਤੋਂ ਪਹਿਲਾਂ ਤਾਂ ਬਾਈ ajmer jalal ਜੀ ਦਾ ਸਾਡੇ ਸਮੁੱਚੇ ਪਿੰਡ ਵੱਲੋਂ, ਅੱਠਾਂ ਜਲਾਲਾਂ ਵੱਲੋਂ ਹੀ ਆਪਾਂ ਇਹ ਕਹਿ ਸਕਦੇ ਹਾਂ, ਕਿਉਂਕਿ ਜੇ ਅੱਜ ਜਲਾਲ ਦੇ ਵਿੱਚ kabaddi ਆ ਤਾਂ ਉਹ ਬਾਈ ਕਰਕੇ ਆ, ਹਨਾ।
ਹੂੰ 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 ਹਾਂ, ਬਿਲਕੁਲ ਸਹੀ ਗੱਲ, ਸਹੀ ਹੈ।
ਜੇ ਅਸੀਂ ਵੀ ਖੜੇ ਆ ਬਾਈ, ਸੱਚਾਈ ਦੱਸੀਏ ਤਾਂ ਬਾਈ ਕਰਕੇ ਆ, ਕਿਉਂਕਿ ਬਾਈ ਹੁਣਾਂ ਨੇ ਬਹੁਤ ਮਿਹਨਤ ਕੀਤੀ ਇਹਨਾਂ ਗਰਾਊਂਡਾਂ ਦੇ ਵਿੱਚ ਤੇ ਦੁਨੀਆ ਦੇ ਨਕਸ਼ੇ ਤੇ ਜਿਹੜਾ ਜਲਾਲ ਦੇ ਨਾਂ ਨੂੰ ਹੋਰ ਵੀ ਸ਼ਖਸੀਅਤਾਂ ਨੇ ਲੈ ਕੇ ਆਂਦਾ, ਪਰ ਬਾਈ ਹੁਣਾਂ ਨੇ ਵੀ ਆਪਣੀ ਜਿਹੜੀ ਆ,
ਹੂੰ kabaddi ਦੇ ਲੈਵਲ ਤੇ ਤਾਂ ਮਤਲਬ ਇਹਨਾਂ ਨੂੰ ਹੀ ਕਿਹਾ ਜਾ ਸਕਦਾ।
ਹਾਂ ਬਿਲਕੁਲ ਬਿਲਕੁਲ। ਔਰ ਉਸ ਤੋਂ ਬਾਅਦ ਅਜਮੇਰ ਬਾਈ ਨੂੰ ਜਿਹੜਾ ਸੋਨੇ ਦੇ ਕੈਂਠੇ ਦੇ ਨਾਲ ਉਹ ਸਮੁੱਚੇ ਅੱਠ ਜਲਾਲਾਂ ਵੱਲੋਂ ਹੀ ਸਨਮਾਨ ਕੀਤਾ ਜਾਊਗਾ। ਉਸ ਤੋਂ ਬਾਅਦ kabaddi ਦਾ ਅਜੂਬਾ ਜੀਵਨ ਮਾਣੂਕੇ, ਔਰ ਉਹਨੂੰ ਸਾਰੇ ਭਰਾਵਾਂ ਵੱਲੋਂ ਰਲ ਮਿਲ ਕੇ ਸਕਾਰਪੀਓ ਐਨ ਗੱਡੀ ਦੇ ਨਾਲ ਸਨਮਾਨ ਕੀਤਾ ਜਾਊਗਾ।
ਹੂੰ
ਤੇ ਗੁਲਜ਼ਾਰੀ ਮੂਨਕ, ਉਹਨਾਂ ਨੂੰ ਵੀ ਜਿਹੜੀ ਆ ਉਹਨਾਂ ਸਾਰੇ ਦੋਸਤਾਂ ਵੱਲੋਂ ਜਿਹੜੀ ਸਕਾਰਪੀਓ ਐਨ ਗੱਡੀ ਦੇ ਨਾਲ ਮਾਨ ਸਨਮਾਨ ਕੀਤਾ ਜਾਊਗਾ ਜੀ।
ਹੂੰ ਹੂੰ
ਸੋ ਸਾਡੀ ਇਹੋ ਬੇਨਤੀ ਆ ਸਾਰਿਆਂ ਨੂੰ ਹੱਥ ਬੰਨ੍ਹ ਕੇ ਵੀ ਆਓ, ਤੁਹਾਡਾ ਆਪਣਾ ਟੂਰਨਾਮੈਂਟ ਹੈ, ਅਸੀਂ ਤਾਂ ਸਿਰਫ ਇੱਕ ਇਹਦੀ ਰੂਪਰੇਖਾ ਜਾਂ ਪ੍ਰਬੰਧ ਹੀ ਕਰ ਰਹੇ ਹਾਂ, ਇਹ ਤੇ ਸਾਰੀ ਸੰਗਤ ਦਾ ਤੇ ਸਾਰੀ kabaddi ਦਾ ਹੀ ਇਹ ਟੂਰਨਾਮੈਂਟ ਹੈ ਜੀ।
ਹੂੰ ਹੂੰ ਅੱਛਾ ਬਈ, ਮੈਂ ਆਹ ਗੱਲ ਚੱਲਦੇ ਚੱਲਦੇ ਜਦੋਂ ਰੁਪਿੰਦਰ ਜਾਣਕਾਰੀ ਦੇ ਰਿਹਾ ਸੀ ਨਾ, ਉਹ ਚ ਬਦਾਮ ਤੇ ਜਿਹੜਾ ਘਿਓ ਦਾ, ਦੇਸੀ ਘੀ ਦਾ ਜ਼ਿਕਰ ਆਇਆ ਹੈ, ਖਿਡਾਰੀ ਵਾਸਤੇ ਕੰਮ ਕਰਦੀਆਂ ਚੀਜ਼ਾਂ ਹੈਂ?
ਹਾਂਜੀ ਹਾਂਜੀ, ਬਹੁਤ ਕਰਦੀਆਂ ਬਾਈ।
ਹੂੰ ਨਹੀਂ, ਜਿਵੇਂ ਮੰਨ ਲਓ ਅੱਜ ਕੱਲ੍ਹ ਤਾਂ ਉਹ ਪ੍ਰੋਟੀਨ ਲਟਰ ਪਟਰ ਉਹ ਚੱਲਦਾ ਨਾ, ਫਿਰ ਇਹ ਦੇਸੀ।
ਨਹੀਂ, ਉਹ ਵੀ ਚੱਲਦੀਆਂ ਬਾਈ, ਜਿਹੜੇ ਹੁਣ ਵਧੀਆ ਪਲੇਅਰ ਆ, ਲੰਮਾ ਟਾਈਮ ਹੋ ਗਿਆ ਖੇਡਦੇ, ਉਹਨਾਂ ਨੂੰ ਬਦਾਮ ਘਿਓ ਤਾਂ ਇਹਦਾ ਜ਼ਰੂਰੀ ਆ ਨਾ ਆਪਣੇ।
ਹਾਂ ਹਾਂ
ਇਹ ਤਾਂ ਹੈਗੀ ਹੀ ਆ, kabaddi ਆ, ਘੋਲ ਆ, ਇਹ ਤਾਂ ਹੈਗੀ ਹੀ ਆਪਣੇ। ਇਹ ਤਾਂ ਇਹ ਇੱਕ ਵਧੀਆ ਉਹ ਆ, ਦੇਣਾ ਵੀ ਚਾਹੀਦਾ।
ਹਾਂ ਹੂੰ ਹੂੰ
ਜੇ ਆਪਾਂ ਘਰੇ ਲੈ ਕੇ ਜਾਵਾਂ, ਖਾਵਾਂਗੇ ਦੋ ਚਮਚੇ ਚਾਰ ਚਮਚੇ, ਹਨਾ, ਤੇ ਜੇ ਘਰੇ ਹੋਊ ਨਾ ਤੇ ਖਾਣਾ ਕਿੱਥੋਂ?
ਹਾਂ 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 ਬਿਲਕੁਲ।
ਚੱਲ ਛੋਟੇ ਜਵਾਕਾਂ ਨੂੰ ਜਾਂ ਜੋ ਵੀ ਜਿੰਨੇ ਵੀ ਆ, ਰੁਪਿੰਦਰ ਆ ਗਏ ਨੇ, ਜਿਵੇਂ ਵਧੀਆ ਆਪਣੀ ਕਮੇਟੀ ਨੇ, ਹਨਾ, ਸਾਰੀ ਨੇ ਪ੍ਰਬੰਧ ਕੀਤਾ, ਬਹੁਤ ਵਧੀਆ ਕੀਤਾ।
ਹੂੰ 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 ਹੂੰ
ਬਦਾਮ ਆ, ਘਿਓ ਆ, ਚਲੋ ਬਾਕੀ ਪੈਸਾ ਜਾਂ ਕੋਈ ਮੋਟਰਸਾਈਕਲ ਉਹ ਤਾਂ ਹੈਗੀ ਆ, ਤੇ ਪਰ ਇਹ ਵੀ ਵਧੀਆ ਚੀਜ਼ ਆ, ਬਹੁਤ ਵਧੀਆ।
ਹੂੰ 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 ਰੁਪਿੰਦਰ, ਇਹ ਇਹ ਸੋਚ ਕੇ ਕੀਤਾ ਵੀ ਜਿਹੜੇ ਛੋਟੇ ਬੱਚੇ ਜਿਹੜੇ।
ਜੀ ਜੀ ਬਿਲਕੁਲ, ਬਾਈ ਨੇ ਜਿਵੇਂ ਕਿਹਾ, ਹੁਣ ਦੇਖੋ ਆਪਣਾ ਰੱਖਿਆ ਹੋਇਆ ਜੀ ਦੋ ਕੁਇੰਟਲ ਤਾਂ ਜਿਹੜੇ ਘਿਓ ਆ ਆਪਾਂ ਉਹਦੀ ਪੈਕਿੰਗ ਹੋਊਗੀ, ਕੋਈ ਕਿਲੋ ਦੀ, ਕੋਈ ਦੋ ਕਿਲੋ ਦੀ, ਕੋਈ ਤਿੰਨ ਕਿਲੋ ਦੀ, ਕੋਈ ਪੰਜ ਕਿਲੋ ਦੀ, ਜਿਹੜਾ ਮੁੰਡਾ ਵਧੀਆ ਖੇਡਦਾ।
ਹਾਂ
ਤੇ ਕੁਇੰਟਲ ਆਪਣੇ ਕੋਲੇ ਬਦਾਮ ਹੋਣਗੇ ਜੀ ਜਿਹੜੇ ਆਪਣੇ ਭਰਾਵਾਂ ਨੇ ਸਪਾਂਸਰ ਕਰਨੇ ਆ, ਤੇ ਉਹ ਵੀ ਐਂ ਪੈਕਿੰਗ ਹੋਊਗੀ। ਜਿਹੜਾ ਮੁੰਡਾ ਮੰਨ ਲਓ ਵਧੀਆ ਖੇਡਦਾ ਵੀ ਉਹਨੂੰ ਕਿਸੇ ਨੂੰ ਦੋ ਕਿਲੋ ਬਦਾਮ ਦਿੱਤੇ, ਕਿਸੇ ਨੂੰ ਦੋ ਕਿਲੋ ਘਿਓ ਦਿੱਤਾ, ਯਾਨੀ ਕਿ ਖੁਰਾਕ ਦਈਏ ਆਪਾਂ ਇਹ, ਕਿਉਂਕਿ ਬਾਈ ਹੁਣਾਂ ਤੋਂ ਸਿੱਖਿਆ ਬਾਈ ਸਟਾਰਟਿੰਗ
ਹਾਂ, ਵਧੀਆ ਗੱਲ ਆ।
ਪਰ
ਦੇ ਵਿੱਚ, ਇਹ ਕਿਹੜਾ ਸਾਨੂੰ ਆਈਂ ਗੱਲਾਂ ਆਪ ਹੀ ਆ ਗਈਆਂ ਹਨਾ, ਕਿਉਂਕਿ ਛੋਟੇ ਹੁੰਦੇ ਜਦੋਂ ਇਹਨਾਂ ਨੇ ਗੱਲਾਂ ਕਰਨੀਆਂ ਉਹੀ ਦਿਮਾਗ ਦੇ ਵਿੱਚ ਆ ਯਾਰ ਵੀ ਆਪਾਂ ਐਂ ਕਰੀਏ ਇੱਦਾਂ, ਕਿਉਂਕਿ ਇਹ kabaddi ਨੂੰ ਅੱਗੇ ਲੈ ਕੇ ਜਾਣ ਵਾਲੀਆਂ ਗੱਲਾਂ ਨੇ ਹਨਾ।
ਹਾਂ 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 ਹੂੰ
ਤੇ ਜੇ ਹੁਣ ਘਿਓ ਬਦਾਮ ਘਰੇ ਪਿਆ ਹੋਊਗਾ ਤਾਂ ਬੰਦਾ ਦੋ ਚਮਚੇ ਘਿਓ ਦੇ ਵੀ ਪਾ ਲੈਂਦਾ ਦਾਲ ਸਬਜ਼ੀ ਦੇ ਵਿੱਚ, ਚੂਰੀ ਚੂਰੀ ਕੁੱਟ ਲੈਂਦਾ ਜਾਂ ਹੋਰ।
ਹਾਂ
ਜੇ ਬਦਾਮ ਕੋਲੇ ਪਏ ਹੋਣਗੇ ਬੰਦਾ ਰਾਤ ਨੂੰ ਜਾਂ ਮਾਂ ਪਿਓ ਭਿਉਂ ਹੀ ਦਿੰਦਾ ਵੀ ਚੱਕ ਭਾਈ ਤੜਕੇ ਛਕ ਲਈ, ਜਾਂ ਕੋਈ ਹੋਰ ਮੰਨ ਲਾ ਰਗੜਾ ਰੁਗੜਾ ਲੱਗ ਜਾਂਦਾ।
ਛੋਟੇ ਛੋਟੇ weight ਵਾਲਿਆਂ ਨੂੰ ਵੀ ਰੁਪਿੰਦਰ ਮੈਂ ਬਹੁਤ ਘੱਟ ਦੇਖਦਾ ਕਿ ਉਹਨਾਂ ਨੂੰ ਬੈਸਟ ਦੇ ਲਈ ਕੁਝ ਮਿਲਦਾ। ਜਦੋਂ ਕੋਈ ਖਿਡਾਰੀ ਖੇਡਦੇ ਆ, ਕਿਉਂਕਿ ਵੱਡਿਆਂ ਨੂੰ ਮਿਲਦਾ, ਉੱਥੇ ਤਾਂ ਉਹ ਇਨਾਮ ਹੋ ਜਾਂਦੇ ਨੇ।
ਹਾਂਜੀ,
ਤੁਸੀਂ ਇੱਥੇ ਪੈਂਹਠ ਕਿਲੋ ਵਾਲਿਆਂ ਵਾਸਤੇ ਮੇਰੇ ਖਿਆਲ 'ਚ ਸਾਈਕਲ ਰੱਖੇ ਨੇ ਨਾ?
ਸਾਈਕਲ ਪਲੱਸ ਗਿਆਰਾਂ ਗਿਆਰਾਂ ਕਿਲੋ ਬਦਾਮ।
ਜਿਹੜੇ ਉਹ ਬੱਚੇ ਜਾਣੀ ਪੈਂਹਠ ਕਿਲੋ ਵਾਲਿਆਂ ਦੀ ਜੇ ਦੇਖੀਏ ਤਾਂ ਉਹਨਾਂ ਦੀ ਇੱਕ ਸ਼ੁਰੂਆਤ ਹੁੰਦੀ ਹੈ, ਇੱਥੋਂ ਉਹਨਾਂ ਨੇ ਉਡਾਰੀ ਮਾਰਨੀ ਹੁੰਦੀ ਹੈ ਓਪਨ ਵੱਲ ਨੂੰ, ਹਨਾ?
ਜੀ ਜੀ ਜੀ
ਤਾਂ ਜੇ ਇੱਥੇ ਉਹਨਾਂ ਨੂੰ ਐਪਰੀਸ਼ੀਏਸ਼ਨ ਮਿਲਦਾ ਹੈ ਜਾਂ ਉਹਨਾਂ ਨੂੰ ਸ਼ਾਬਾਸ਼ੀ ਮਿਲਦੀ ਹੈ, ਤੇ ਕਿ ਮੈਂ ਮੈਂ ਮਤਲਬ ਮੇਰੇ ਵੱਲੋਂ ਇਹ ਮੈਨੂੰ ਲੱਗ ਰਿਹਾ ਕਿ ਇੱਕ ਤੁਹਾਡਾ ਵਧੀਆ ਸਟੈਪ ਹੈ ਜਿਹੜਾ ਤੁਸੀਂ ਉਹਨਾਂ ਨੂੰ ਵੀ ਬੈਸਟ ਵਾਸਤੇ ਸੋਚਿਆ ਹੈਗਾ।
ਬਿਲਕੁਲ ਬਿਲਕੁਲ
ਅੱਛਾ, ਦਰਸ਼ਕਾਂ ਦੇ ਬੈਠਣ ਵਾਸਤੇ ਕੀ ਪ੍ਰਬੰਧ ਕਰ ਲਏ ਨੇ? ਗਰਾਊਂਡ ਦਾ ਜਿਵੇਂ ਤੁਸੀਂ ਰੂਪਰੇਖਾ ਦਿਖਾਈ ਦਿੱਤੀ, ਉਹ ਤੁਸੀਂ ਡਿਜ਼ਾਈਨ ਕਰ ਲਿਆ ਉਹਨੂੰ, ਪਹਿਲਾਂ ਹੀ ਪ੍ਰਿੰਟ ਕਰ ਲਿਆ ਉਹਨੂੰ ਤੁਸੀਂ ਉਹ ਤੇ, ਪਰ ਜਿਹੜੀ ਦਰਸ਼ਕਾਂ ਦੇ ਬੈਠਣ ਵਾਸਤੇ ਤੁਸੀਂ ਪ੍ਰਬੰਧ ਕੀਤੇ ਨੇ, ਉਹਨਾਂ ਦੇ ਲੰਗਰ ਵਾਸਤੇ ਕੀਤੇ ਨੇ, ਕੀ ਕੀ ਹੋਰ ਚੀਜ਼ਾਂ ਨੇ?
ਜੀ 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 ਜੀ। ਦੇਖੋ, ਦਰਸ਼ਕਾਂ ਦੇ ਲਈ ਲੰਗਰ ਦਾ ਪ੍ਰਬੰਧ ਪੂਰਾ ਹੋਊਗਾ ਜੀ ਸਾਡੇ ਗੁਰੂ ਘਰਾਂ ਦੇ ਵਿੱਚ, ਠੀਕ ਆ।
ਹਾਂ
ਨਾਲ ਹੀ ਗੁਰੂ ਘਰ ਇੱਧਰ ਗੁਰਦੁਆਰਾ ਸਾਹਿਬ ਆਪਣੇ ਗਰਾਊਂਡ ਦੇ ਨਾਲ ਹੀ ਆ, ਤੇ ਇੱਕ ਇੱਧਰ ਗੁਰਦੁਆਰਾ ਰਾਮਸਰ ਸਾਹਿਬ, ਉੱਥੇ ਪੂਰਾ ਸੰਗਤ ਦੇ ਯਾਨੀ ਕਿ ਵੀ ਪ੍ਰਬੰਧ ਚਾਹ ਪਾਣੀ ਦਾ ਪੂਰਾ ਹੋਊਗਾ ਜੀ। ਔਰ ਉਸ ਦੇ ਨਾਲ ਜਿਹੜਾ ਬੈਠਣ ਦਾ ਪ੍ਰਬੰਧ, ਸਟੇਡੀਅਮ ਜਿਹੜੇ ਆ ਗੋਰਾ ਸਾਡਾ ਵੀਰ ਪਹੁੰਚਿਆ ਹੋਇਆ, ਸਟੇਡੀਅਮ ਦੇ ਪਿਛਲੇ ਪਾਸੇ ਅਸੀਂ ਜਿਹੜਾ ਟਰੱਕ ਵੀ ਲਾਵਾਂਗੇ ਤੇ ਪ੍ਰੋਪਰਲੀ ਸਾਡਾ ਇੱਧਰ ਆ ਤੁਹਾਨੂੰ ਪਤਾ ਹੀ ਆ ਜੀ, ਆਹ ਬਣਾਇਆ ਹੋਇਆ ਹਨਾ ਸਾਰਾ ਸਟੇਜਾਂ ਸਟੂਜਾਂ ਲਾ ਕੇ ਹਨਾ, ਤੇ ਨਾਲ ਦੀ ਨਾਲ ਹੀ ਜਿਹੜੇ ਟਰੱਕ ਆ ਗਏ ਜੀ ਪਿੱਛੇ ਥਾਂ ਪੂਰਾ ਯਾਨੀ ਕਿ ਵਧੀਆ ਕਰਾਂਗੇ, ਆਪਣੇ ਵੱਲੋਂ ਵਧੀਆ ਕਰਾਂਗੇ।
ਹਾਂ ਹਾਂਜੀ ਹਾਂ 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 ਹਾਂਜੀ ਹਾਂ ਹਾਂ
ਬਾਕੀ ਸੰਗਤ ਵੱਡੀ ਆ ਜੀ, ਗੁਰੂ ਸਾਹਿਬ ਨੇ ਵੀ ਕਿਹਾ ਸੰਗਤ ਆ, ਫਿਰ ਜਦੋਂ ਹੜ੍ਹ ਆ ਜਾਂਦਾ ਫਿਰ ਜਿਵੇਂ ਹੁਣ ਹਾਂ ਹੁਣ ਬਰਨਾਲੇ ਅਸੀਂ ਪ੍ਰਬੰਧ ਵਧੀਆ ਕੀਤੇ ਤਾਂ ਪਰ ਉਹ ਛੋਟੇ ਪੈ ਗਏ ਸੰਗਤ ਦੇ ਅੱਗੇ।
ਹਾਂ ਹਾਂ, ਸਾਰਾ ਕੁਝ ਫਿਰ ਕਈ ਵਾਰੀ ਵਿੱਚ ਹੀ ਰਹਿ ਜਾਂਦਾ। ਹਾਂ
ਤੇ ਸਾਡੀ ਸੋਚ ਇਹੀ ਆ ਵੀ ਚਲੋ ਜਿਹੜੇ ਵੀ ਆਉਣ ਵੀ ਵਧੀਆ ਸਕਰੀਨਾਂ ਸਕਰੂਨਾਂ ਲਾਵਾਂਗੇ, ਜੇ ਗਰਾਊਂਡ ਦੇ ਵਿੱਚ ਵੀ ਕਿਸੇ ਨੂੰ ਨਾ ਬੈਠਣ ਨੂੰ ਜਗ੍ਹਾ ਮਿਲੂਗੀ ਤੇ ਅਸੀਂ ਬਾਹਰ ਯਾਨੀ ਕਿ ਵੀ ਸਕਰੀਨਾਂ ਸਕਰੂਨਾਂ ਤੇ ਵੀ ਕਰਾਂਗੇ ਜੀ।
ਬੈਠਣ ਦਾ ਪ੍ਰਬੰਧ ਜੋ ਦੇਖ ਸਕਣ, ਮੈਚ ਦੇ ਨਾਲ ਟੁੱਟਣ ਨਾ ਹੋ, ਟੂਰਨਾ ਚੱਲਦੇ
ਹਾਂ ਬਿਲਕੁਲ ਜੀ। ਬਾਕੀ ਸਾਡੀ ਇੱਕ ਹੋਰ ਵੀ ਸੋਚ ਆ ਜੀ, ਪੁਰਾਣੇ ਪਲੇਅਰ ਜਿਹੜੇ ਲੈਜੈਂਡ ਬੰਦੇ ਆ ਸਾਡੇ kabaddi ਦੇ, ਉਹਨਾਂ ਨੂੰ ਵੀ ਬੁਲਾ ਕੇ ਅਸੀਂ ਸੰਗਤ ਦੇ ਜਿਹੜਾ ਉਹ ਰੂਬਰੂ ਉਹ ਕਰੀਏ, ਸਾਡਾ ਫਰਜ਼ ਬਣਦਾ।
ਰੂਬਰੂ ਕਰਾਓਗੇ।
ਜਿਹੜੇ ਨੇ ਸਾਡੇ ਲਈ ਜਿਹੜੇ ਲੋਕਾਂ ਨੇ ਰਾਹ ਬਣਾਏ ਆ, ਅੱਜ ਅਸੀਂ ਬਣੇ ਹੋਏ ਰਾਹਾਂ ਤੇ ਤੁਰ ਰਹੇ ਆ, ਤੇ ਅਸੀਂ ਸਾਰੇ ਪੁਰਾਣੇ ਲੈਜੈਂਡ ਪਲੇਅਰਾਂ ਨੂੰ ਵੀ ਤੇ ਅੱਜ ਦੇ ਸਮੇਂ ਦੇ ਸਟਾਰ ਨੇ ਜਿਹੜੇ, ਉਹਨਾਂ ਨੂੰ ਵੀ ਇਸ ਗਰਾਊਂਡ ਦੇ ਵਿੱਚ ਲਿਆਈਏ।
ਹਾਂ
ਬਾਕੀ ਗੁਰੂ ਮਹਾਰਾਜ ਦੀ ਬਖਸ਼ਿਸ਼ ਹੀ ਹੈ ਜੀ, ਜਦੋਂ ਵੀ ਜਲਾਲ ਦੇ ਵਿੱਚ ਟੂਰਨਾਮੈਂਟ ਹੋਇਆ ਤਾਂ ਵਧੀਆ ਹੀ ਹੋਇਆ, ਸਾਰੇ ਭਰਾਵਾਂ ਦੇ ਸਹਿਯੋਗ ਨਾਲ, ਸਾਰੇ ਨਗਰ ਦੇ ਸਹਿਯੋਗ ਨਾਲ ਜੀ।
ਹੂੰ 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 ਬਿਲਕੁਲ। ਹੋਰ ਕੋਈ ਐਸੀ ਗੱਲ ਰੁਪਿੰਦਰ? ਇੱਕ ਚੀਜ਼ ਹੋਰ, ਗਰਾਊਂਡ ਦੇ ਵਿੱਚ ਹਮੇਸ਼ਾ ਇੱਕ ਦਿੱਕਤ ਆਉਂਦੀ ਹੈ ਕਿ ਬਹੁਤ ਸਾਰੇ ਲੋਕ ਇੰਟਰ ਕਰ ਜਾਂਦੇ ਆ।
ਜੀ
ਇਹ ਇਹ ਉਹ ਪਹਿਲਾ ਸਟੈਪ ਹੁੰਦਾ ਮੈਨੂੰ ਲੱਗਦਾ ਜਿੱਥੇ ਫਿਰ ਸਿਸਟਮ ਜਿੱਥੇ ਸੰਭਾਲਿਆ ਨਹੀਂ ਜਾਂਦਾ, ਤਾਂ ਉਹਦੇ ਵਾਸਤੇ ਕੋਈ ਮੈਂ ਚਾਹੁੰਦਾ ਤੁਸੀਂ ਜ਼ਰੂਰ ਖਾਸ ਪ੍ਰਬੰਧ ਕਰੋ।
ਹਾਂਜੀ, ਅਸੀਂ ਬਿਲਕੁਲ ਇਹੀ ਪੰਜ ਕੁ ਬੰਦਿਆਂ ਦੀ ਸਾਡੀ ਜਿਹੜੀ ਡਿਊਟੀ ਹੋਊਗੀ ਗਰਾਊਂਡ ਦੇ ਵਿੱਚ, ਪੰਜ ਤੋਂ ਵੀ ਅਸੀਂ ਕੋਸ਼ਿਸ਼ ਕਰਾਂਗੇ ਘਟਾਉਣ ਦੀ। ਜਿਹੜੀ ਟੀਮ ਦੇ ਨਾਲ ਐਕਸਟਰਾ ਬੰਦੇ ਵੀ ਯਾਨੀ ਕਿ ਕੋਚ ਜਾਂ ਕੋਈ ਆਪਾਂ ਕਹਿ ਦਈਏ ਵੀ ਨਾਲ ਸਹਾਇਕ ਆਉਂਦੇ ਆ ਉਹਨਾਂ ਦੇ, ਉਹਨਾਂ ਨੂੰ ਵੀ ਅਸੀਂ ਕੋਸ਼ਿਸ਼ ਕਰਾਂਗੇ ਵੀ ਸਾਈਡ ਤੇ ਬਾਹਰ ਕੁਰਸੀ ਦੇ ਕੇ ਬਿਠਾ ਦਈਏ, ਵੀ ਗਰਾਊਂਡ ਦੇ ਵਿੱਚ ਸਿਰਫ ਤੇ ਸਿਰਫ ਪਲੇਅਰ ਖੇਡਣ ਵਾਲੇ ਹੀ ਹੋਣਗੇ, ਕੋਈ ਹੋਰ ਜ਼ਿਆਦਾ ਰਸ਼ ਨਹੀਂ ਹੋਊਗਾ।
ਮੈਂ ਮੈਂ ਤੁਹਾਨੂੰ ਇਹ ਵੀ ਗਾਰੰਟੀ ਦਿੰਦਾ ਰੁਪਿੰਦਰ, ਤੁਸੀਂ ਸਾਡੇ ਵਾਸਤੇ ਬਸ ਪ੍ਰਬੰਧ ਕਰ ਦਿਓ, ਸਾਡਾ ਵੀ ਕੋਈ ਕੈਮਰੇ ਵਾਲਾ, ਕੋਈ ਫੋਟੋਗ੍ਰਾਫੀ ਵਾਲਾ ਵਿੱਚ ਨਾ ਹੀ ਜਾਵੇ, ਅਸੀਂ ਅਸੀਂ ਇਸ ਚੀਜ਼ ਤੋਂ ਸੰਤੁਸ਼ਟ ਹਾਂ ਨਾ।
ਨਹੀਂ ਬਿਲਕੁਲ ਜੀ, ਵਧੀਆ ਕਰਾਂਗੇ।
ਹਾਂ,
ਬਾਕੀ ਕਈ ਵਾਰੀ ਕਿੱਦਾਂ ਹੁੰਦਾ ਵੀ ਹੁਣ ਸਨਮਾਨ ਹੋਣੇ ਆਪਣੇ, ਉਦੋਂ ਰਸ਼ ਬਾਹਲਾ ਪੈ ਜਾਂਦਾ, ਉਹ ਸਾਡਾ ਅੱਧੇ ਘੰਟੇ ਚਾਲੀ ਮਿੰਟ ਦਾ ਸਪੈਸ਼ਲੀ ਟਾਈਮ ਰੱਖਿਆ ਹੋਊਗਾ, ਉਹ ਅਸੀਂ ਲੋਕਾਂ ਨੂੰ ਸਪੈਸ਼ਲੀ ਰਿਕੁਐਸਟ ਕਰਾਂਗੇ।
ਟਾਈਮ ਰੱਖਿਆ ਹੋਊ।
ਉਹ ਇੱਕ ਜਿਵੇਂ ਇੱਕ ਫਿਲਮ ਵਾਂਗੂ ਫਿਲਮ ਬਣਦੀ ਆ ਉਹ, ਕਿਉਂਕਿ ਹੁਣ ਬਾਈ ਹੁਣਾਂ ਨੇ kabaddi ਖੇਡੀ, ਮੰਨ ਲਓ ਜੀਵਨ ਆ ਜਾਂ ਗੁਲਜ਼ਾਰੀ ਆ, ਤਿੰਨਾਂ ਬਾਈਆਂ ਦਾ ਵੱਡਾ ਸਨਮਾਨ ਹੋਣਾ।
ਹਾਂ
ਅਸੀਂ ਚਾਹੁੰਦੇ ਆ ਵੀ ਇਹਨਾਂ ਦੀ ਜੀਵਨੀ ਆ ਜਿਹੜੀ ਉਹ ਸਾਰੇ ਲੋਕਾਂ ਦੇ ਵਿੱਚ ਪਤਾ ਲੱਗੇ।
ਹਾਂ
ਉਹ ਤੋਂ ਬਾਅਦ ਉਹ ਜਿਹੜੀ ਜਦੋਂ ਵੀ ਸੋਸ਼ਲ ਮੀਡੀਆ ਤੇ ਕੋਈ ਪਾਉਂਦਾ ਭੈਣ ਭਰਾ ਸਾਡਾ ਪੇਜਾਂ ਤੇ ਜਾਂ ਤੁਸੀਂ kabaddi ਤਿੰਨ ਸੌ ਪੈਂਹਠ ਡਾਟ ਕਾਮ ਤੇ ਪਾਓ, ਲੋਕਾਂ ਨੂੰ ਪਤਾ ਲੱਗ ਸਕੇ ਵੀ ਇਹਨਾਂ ਦੀ ਆਹ ਪ੍ਰਾਪਤੀ ਹੈ, ਇਹਨਾਂ ਨੂੰ ਤਾਂ ਜਿਹੜਾ ਉਹ ਮਾਨ ਸਨਮਾਨ ਦਿੱਤਾ ਜਾ ਰਿਹਾ ਜੀ।
ਹਾਂ ਬਿਲਕੁਲ ਬਿਲਕੁਲ ਸਹੀ ਆ। ਹੋਰ ਕੋਈ ਗੱਲਬਾਤ ਹੈ ਰੁਪਿੰਦਰ ਜਿਹੜੀ ਇਸ ਟੂਰਨਾਮੈਂਟ ਦੇ ਬਾਰੇ ਸਾਂਝੀ ਬਾਈ ਤੁਹਾਡੇ ਵੱਲੋਂ ਕੋਈ?
ਬਸ ਠੀਕ ਹੈ ਜੀ,
ਬਸ thank you ਜੀ ਤੁਹਾਡਾ ਬਹੁਤ ਬਹੁਤ, ਤਿੰਨ ਸੌ ਪੈਂਹਠ ਦਾ ਧੰਨਵਾਦ।
ਫਿਰ ਇੱਕ ਵਾਰੀ ਆਪਦੇ ਵੱਲੋਂ ਹੋਕਾ ਉਹ ਦਰਸ਼ਕਾਂ ਨੂੰ ਵੀ ਹੁਣ ਦੇ ਹੀ ਦਿਓ ਜਿਨ੍ਹਾਂ ਨੇ ਇੱਥੇ ਪਹੁੰਚਣਾ, ਉੱਨੀ ਨੂੰ ਆਉਣ ਜਾਂ ਵੀਹ ਨੂੰ ਆਉਣ?
ਸਾਰਿਆਂ ਨੂੰ ਬੇਨਤੀ ਹੈ ਜੀ ਸਾਡੇ ਵੱਲੋਂ ਵੀ ਪਹਿਲੀ ਗੱਲ ਤਾਂ ਉੱਨੀ ਨੂੰ ਪਹੁੰਚੋ। ਜੇ ਤੁਸੀਂ ਉੱਨੀ ਨੂੰ ਵੀ ਆਓਗੇ, ਅਸੀਂ ਤੁਹਾਡੇ ਰਹਿਣ ਦਾ ਪ੍ਰਬੰਧ ਵੀ ਜ਼ਰੂਰ ਕਰਾਂਗੇ, ਠੀਕ ਆ, ਰੋਟੀ ਪਾਣੀ ਦਾ। ਤੇ ਵੀਹ ਨੂੰ ਤਾਂ ਫਿਰ ਤੁਸੀਂ ਸਾਰਿਆਂ ਨੇ ਆਉਣਾ ਹੀ ਆਉਣਾ।
ਆਉਣਾ ਹੀ ਆਉਣਾ।
ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਨਿਮਰਤਾ ਸਹਿਤ, ਸਾਡੇ ਸਮੁੱਚੇ ਨਗਰ ਜਲਾਲ ਵੱਲੋਂ, ਸਮੁੱਚੇ ਸਾਡੇ ਅੱਠ ਜਲਾਲਾਂ ਵੱਲੋਂ ਹੀ ਇਹ ਬੇਨਤੀ ਆਪਾਂ ਕਹਿ ਸਕਦੇ ਹਾਂ ਕਿ ਤੁਹਾਡਾ ਆਪਣਾ ਇਹ ਟੂਰਨਾਮੈਂਟ ਆ, ਅਸੀਂ ਤਾਂ ਸਿਰਫ ਇੱਕ ਪ੍ਰਬੰਧ ਹੀ ਕਰ ਰਹੇ ਹਾਂ, ਠੀਕ ਆ। ਤੇ ਸਾਡੀ ਇੱਕ ਬੇਨਤੀ ਆ ਵੀ ਸਾਰੇ ਆਪਣਾ ਟੂਰਨਾਮੈਂਟ ਸਮਝ ਕੇ ਇਹਨੂੰ ਵਧੀਆ ਬਣਾਇਓ।
ਤੇ ਉਹ ਮੈਂ ਇਹ ਪੁੱਛ ਸਕਦਾ ਹੁਣੇ ਹੀ ਕਿ ਖਿਡਾਰੀ ਕਿਹੜੇ ਕਿਹੜੇ ਆਉਣਗੇ ਜਾਂ ਮਤਲਬ ਹਲੇ ਅਜੇ ਦੂਰ ਹੈਗਾ ਟਾਈਮ ਡੇਟ?
ਦੇਖੋ, ਖਿਡਾਰੀ ਆਪਣੇ ਕੋਲੇ ਜੇ ਇਹਨੂੰ ਕਹਾਂਗੇ ਵੀ ਢੱਕੀ ਰਿੱਝਣ ਦੀ ਤੇ ਵਧੀਆ ਗੱਲ ਆ, ਤੇ ਖਿਡਾਰੀ ਇੱਕ ਟੀਮ ਦੇ ਵਿੱਚ ਦੋ ਪਲੇਅਰ ਖੇਡਣੇ ਆ ਬਾਹਰੋਂ, ਤੇ ਅਸੀਂ ਸੋਲਾਂ ਦੀਆਂ ਸੋਲਾਂ ਜਿਹੜੀਆਂ ਟੀਮਾਂ ਨੇ, ਸਾਡੀ ਕੋਸ਼ਿਸ਼ ਇਹੀ ਆ ਵੀ ਅਸੀਂ, ਵੈਸੇ ਸਾਰੀਆਂ ਟੀਮਾਂ ਵਧੀਆ ਹੀ ਹੁੰਦੀਆਂ, ਕੋਈ ਮਾੜੀ ਨਹੀਂ ਹੁੰਦੀ, ਵੀ ਸਾਰੀਆਂ ਵਧੀਆ ਖੇਡਣ ਤੇ ਸਾਰੇ ਸੁਪਰ ਡੁਪਰ ਸਟਾਰ ਪਲੇਅਰ ਅਸੀਂ ਇੱਥੇ ਮਹਾਰਾਜ ਦੀ ਕਿਰਪਾ ਨਾਲ ਖਿਡਾਵਾਂਗੇ।
ਚਲੋ ਤੁਸੀਂ ਖਿਡਾਰੀਆਂ ਦੇ ਨਾਂ ਨਹੀਂ ਦੱਸੇ, ਪਰ ਜਿਹੜੇ ਉਹ ਦਰਸ਼ਕ ਆ ਉਹ ਮੇਰੇ ਨਾਲ ਕਈ ਵਾਰੀ ਲੜਦੇ ਹੁੰਦੇ ਆ ਵੀ ਤੂੰ ਖਿਡਾਰੀਆਂ ਦੇ ਨਾਂ ਕਿਉਂ ਨਹੀਂ ਪੁੱਛਦਾ, ਹਨਾ? ਪਰ ਮੈਨੂੰ ਲੱਗਦਾ ਹਲੇ ਤੁਹਾਡੇ ਵਾਸਤੇ ਵੀ ਔਖਾ ਕਲੀਅਰ ਕਰਨਾ ਇਸ ਚੀਜ਼ ਨੂੰ ਹੁਣੇ ਹੀ, ਹਨਾ? ਤਾਂ ਉਹ ਹਜੇ ਪੂਰੀ ਹਾਂ
ਹਾਂਜੀ, ਲੰਮਾ ਟਾਈਮ ਆ, ਪਰ ਹੋਈ ਵੀ ਸਾਡੀ ਸੈਟਅਪ ਸਾਰੀ ਆ, ਪਰ ਅਸੀਂ ਇਹ ਗੱਲ ਨੂੰ ਰਾਜ ਹੀ ਰਹਿਣ ਦਿਓ ਬਸ।
ਚਲੋ ਠੀਕ ਫਿਰ।
ਟੀਮਾਂ ਪੂਰੀਆਂ ਟਾਪ ਖੇਡਣ, ਟੀਮਾਂ ਪੂਰੀਆਂ ਟਾਪ ਖੇਡਣ।
ਹਾਂਜੀ, ਠੀਕ ਹੈ, ਠੀਕ ਹੈ। ਚਲੋ ਬਾਈ, ਬਹੁਤ ਬਹੁਤ ਸ਼ੁਕਰੀਆ। ਦਰਸ਼ਕਾਂ ਨੂੰ ਜਿਹੜਾ ਹੈਗਾ ਆਪਾਂ ਇਨਵਾਈਟ ਕਰਤਾ, ਤੁਸੀਂ ਇੱਥੇ ਮੇਰੇ ਨਾਲ ਗੱਲਬਾਤ ਕਰਨ ਵਾਸਤੇ ਗਰਾਊਂਡ 'ਚ ਪਹੁੰਚੇ ਜਾਣਾ। ਤੁਹਾਡਾ ਸਾਰਿਆਂ ਦਾ ਬਾਈ ਬਹੁਤ ਬਹੁਤ ਸ਼ੁਕਰੀਆ, ਸ਼ੁਕਰੀਆ,
ਧੰਨਵਾਦ, ਧੰਨਵਾਦ,
ਤੁਹਾਡਾ ਵੀ ਧੰਨਵਾਦ ਜੀ।
thank you.
ਧੰਨਵਾਦ।
ਸੋ ਦੋਸਤੋ, ਹੁਣ ਤੁਸੀਂ ਆਪਣੀ ਤਿਆਰੀ ਰੱਖਣੀ ਹੈ। ਤਿਆਰੀ ਇਹ ਹੈ ਕਿ ਉੱਨੀ ਮਾਰਚ ਤੇ ਵੀਹ ਮਾਰਚ ਨੂੰ ਜਲਾਲ ਦਾ ਇਹ ਟੂਰਨਾਮੈਂਟ ਕਰਵਾਇਆ ਜਾਣਾ ਹੈ। ਤੁਸੀਂ ਇਸ ਟੂਰਨਾਮੈਂਟ ਦੇ ਉੱਤੇ ਜ਼ਰੂਰ ਪਹੁੰਚਣਾ ਹੈ। ਇਹ rupinder jalal, ਬਾਈ ਅਜਮੇਰ ਵਰਗੇ ਸਾਰੇ ਪੂਰੇ ਕਰਾਉਣ ਵਾਲੇ ਜਿਹੜੇ ਇਸ ਟੂਰਨਾਮੈਂਟ ਨੂੰ ਹੈਗੇ ਆ, ਉਹ ਤੁਹਾਨੂੰ ਇਨਵਾਈਟ ਕਰ ਰਹੇ ਨੇ ਔਰ ਮੈਂ ਵੀ ਇਨਵਾਈਟ ਕਰਦਾ। kabaddi ਤਿੰਨ ਸੌ ਪੈਂਹਠ ਤੇ live ਦੇਖ ਸਕਦੇ ਹੋ ਜੇਕਰ ਇੱਥੇ ਨਾ ਆਇਆ ਗਿਆ। ਸਾਡੇ ਨਾਲ ਜੁੜਨ ਲਈ ਬਹੁਤ ਬਹੁਤ ਸ਼ੁਕਰੀਆ। kabaddi ਨਾਲ ਜੁੜੀਆਂ ਹੋਈਆਂ ਹੋਰ ਬਹੁਤ ਸਾਰੀਆਂ ਚੀਜ਼ਾਂ ਤੁਹਾਡੇ ਤੱਕ ਇਸੇ ਤਰ੍ਹਾਂ ਪਹੁੰਚਾਉਂਦੇ ਰਵਾਂਗੇ। ਧੰਨਵਾਦ।